ਤੇ ਵੀਰੋ, ਮੇਰੇ ਧੰਨ ਗੁਰੂ ਨਾਨਕ ਚੁੱਪ ਕਰ ਰਹੇ ਤੇ ਕੋਲ ਖੜੇ ਸ਼੍ਰੀ ਮਹਿਤਾ ਜੀ, ਕੋਲ ਖੜੀ ਆ ਮਾਂ ਤ੍ਰਿਪਤ, ਜਿਹੜੀ ਪੁੱਤ ਕਰਕੇ ਤ੍ਰਿਪਤ ਨਹੀਂ, ਨਾਮ ਤ੍ਰਿਪਤ ਆ। ਆਖੋ ਸਤਨਾਮ। ਕਹਿੰਦੀ, ਪੁੱਤ ਕਬੀਲਦਾਰੀ ਸਾਂਭ ਲੈ, ਤੇ ਪਰ ਮੇਰਾ ਬਾਬਾ ਵਣਾਂ ਨੂੰ ਚੱਲਿਆ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕਿਉਂ ਚੱਲਿਆ? ਕਿਉਂਕਿ ਅੰਦਰ ਵਿਰਾਗ ਦੀ ਪੌ ਫੁੱਟੀ, ਅੰਦਰ ਵਿਰਾਗ ਚੱਲਿਆ। ਤੇ ਆਓ ਪਿਆਰ ਨਾਲ ਪੜ੍ਹੀਏ, ਕੋਈ ਰਸਨਾ ਵਾਂਝੀ ਨਹੀਂ ਰਹਿ ਜਾਵੇ। ਤੁਰ ਚੱਲਿਆ ਵਣਾਂ ਨੂੰ ਮਨ ਹੋ ਗਿਆ ਵੈਰਾਗੀ। ਤੁਰ ਚੱਲਿਆ ਵਣਾਂ ਨੂੰ ਮਨ ਹੋ ਗਿਆ ਵੈਰਾਗੀ। ਮੇਰੇ ਧੰਨ ਗੁਰੂ ਨਾਨਕ ਚਾਰ ਉਦਾਸੀਆਂ ਨੂੰ ਤੁਰੇ, ਕਿਉਂਕਿ ਅੰਦਰ ਵੈਰਾਗ ਫੁੱਟਿਆ। ਤੇ ਜਦੋਂ ਵੈਰਾਗ ਫੁੱਟ ਖੜਿਆ ਨਾ ਅੰਦਰੋਂ ਵੀਰੋ, ਫੇਰ ਪ੍ਰੇਮ ਦੇ ਆਂਸੂ ਛਲਕਣਗੇ ਜ਼ਰੂਰ। ਆਖੋ ਸਤਨਾਮ। ਫੇਰ ਪ੍ਰੇਮ ਦੇ ਆਂਸੂ ਛਲਕਣਗੇ ਵੀਰੋ। ਤੇ ਮੇਰੇ ਮਾਲਕ ਕਹਿੰਦੇ ਆ ਜੀ ਬਾਣੀ ਦੇ ਵਿੱਚ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਮੇਰੇ ਸਤਿਗੁਰੂ ਨਾਲ ਪ੍ਰੇਮ ਵਾਰਤਾ ਸਾਂਝੀ ਕੀਤੀ, ਉਹ ਨਾਮਦੇਵ ਬਣ ਕੇ ਚਮਕ ਗਏ। ਆਖੋ ਸਤਨਾਮ। ਉਹ ਭਗਤ ਪੀਪਾ ਬਣ ਕੇ ਚਮਕ ਗਏ। ਉਹ ਭਗਤ ਕਬੀਰ, ਭਗਤ ਫਰੀਦ ਤੇ ਸਾਰੇ ਭਗਤ ਮਹਾਰਾਜ ਦੀ ਬੁੱਕਲ 'ਚ ਤਾਂ ਬਹਿ ਗਏ ਜੀ, ਇਹਨਾਂ ਅੰਦਰੋਂ ਵਾਹਿਗੁਰੂ ਦਾ ਨਾਮ ਪੈਦਾ ਹੋ ਗਿਆ। ਆਖੋ ਸਤਨਾਮ। ਤੇ ਪਿਆਰ ਵਾਲਿਓ, ਮੇਰੇ ਧੰਨ ਗੁਰੂ ਨਾਨਕ ਮਾਤਾ ਪਿਤਾ ਤੋਂ ਆਗਿਆ ਲੈ ਕੇ ਤੁਰੇ। ਤੁਰ ਪਿਆ ਮੇਰੇ ਮਾਲਕ ਸੱਚੇ ਪਾਤਸ਼ਾਹ, ਦੀਨ ਦੁਨੀਆ ਦਾ ਵਾਲੀ, ਦੁਨੀਆ ਨੂੰ ਤਾਰਨ ਵਾਸਤੇ ਸਾਧੂ ਬਣ ਕੇ ਰੱਬ ਤੁਰ ਪਿਆ ਵੀਰੋ, ਸਾਧੂ ਬਣ ਕੇ ਰੱਬ ਤੁਰ ਪਿਆ। ਤੇ ਪਿਆਰ ਵਾਲਿਓ, ਹੁਣ ਤੁਰੇ ਜਾਂਦੇ ਆ, ਮਰਦਾਨੇ ਨੂੰ ਨਾਲ ਲੈ।
ਬਾਲੇ ਨੂੰ ਨਾਲ ਲੈ ਲਿਆ ਤੇ ਜਦੋਂ ਤੁਰੇ ਨਾ ਸੰਗਤੇ, ਤੇ ਮਾਂ ਦਾ ਮੋਹ ਛਲਕਿਆ, ਮਾਂ ਭੱਜ ਕੇ ਕੋਲੇ ਗਈ। ਪੁੱਤ ਤੋਰਨਾ ਸੌਖਾ ਵੀਰੋ? ਤੋਰਨਾ ਸੌਖਾ ਵੀਰੋ? ਪੁੱਤ ਸਾਧੂ ਬਣਾਉਣਾ ਸੌਖਾ ਸੰਗਤੇ? ਮਾਂ ਭੱਜ ਕੇ ਕੋਲੇ ਗਈ ਤੇ ਕਹਿਣ ਲੱਗੀ, ਪੁੱਤਰਾ, ਮੇਲੇ ਕਦੋਂ ਹੋਣਗੇ? ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਕਹਿੰਦੀ, ਪੁੱਤ ਮੇਲੇ ਕਦੋਂ ਹੋਣਗੇ? ਤੇ ਮੇਰੇ ਧੰਨ ਗੁਰੂ ਨਾਨਕ ਨੇ ਮਾਂ ਦੇ ਚਰਨੀ ਸੀਸ ਨਵਾਏ ਦਿੱਤਾ। ਚਰਨੀ ਸੀਸ ਨਵਾ ਕੇ ਕਹਿੰਦਾ, ਮਾਂ, ਜਦੋਂ ਤੂੰ ਚੇਤੇ ਕਰਿਆ ਉਹ ਕਰੇਂਗੀ, ਮੈਂ ਆ ਜਾਇਆ ਕਰੂੰਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਾਂ, ਤੂੰ ਜਦੋਂ ਚੇਤੇ ਕਰੂੰਗੀ ਨਾ, ਤੂੰ ਕਹੇਂਗੀ ਤੇ ਮੈਂ ਉਦੋਂ ਹੀ ਤੇਰੇ ਕੋਲੇ ਆ ਜਾਇਆ ਕਰੂੰਗਾ। ਵਿਰਾਗ ਕਰਕੇ ਮਾਂ ਨੇ ਕਰੜਾ ਜੇਰਾ ਕਰ ਲਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮੇਰੇ ਧੰਨ ਗੁਰੂ ਨਾਨਕ ਤੁਰ ਪਏ ਵੀਰੋ, ਸਾਧੂ ਬਣ ਕੇ ਰੱਬ ਤੁਰੇ। ਅੱਜ ਸਾਧੂਆਂ ਦੀ ਯਾਦ ਵਿੱਚ ਆਪਾਂ ਜੁੜ ਬੈਠੇ। ਤੇ ਜਦੋਂ ਸਾਧੂ ਬਣ ਕੇ ਰੱਬ ਤੁਰ ਪਿਆ ਨਾ ਵੀਰੋ, ਮਰਦਾਨੇ ਨੂੰ ਮਾਂ ਕਹਿਣ ਲੱਗੀ, ਮਾਂ ਕਹਿਣ ਲੱਗੀ ਮਰਦਾਨੇ ਨੂੰ, ਮਾਂ ਤ੍ਰਿਪਤਾ ਕਹਿੰਦੀ, ਪੁੱਤ ਮਰਦਾਨਿਆ, ਆ ਧੰਨ ਗੁਰੂ ਨਾਨਕ ਦੀ ਵੰਗ ਮੈਂ ਤੇਰੇ ਹੱਥ 'ਚ ਫੜਾਉਣ ਲੱਗੀ ਆਂ। ਆ ਧੰਨ ਗੁਰੂ ਨਾਨਕ, ਮੇਰਾ ਪੁੱਤ ਲੀਕ ਦਾ ਫਕੀਰ ਆ ਮਰਦਾਨਿਆ, ਇਹਨੂੰ ਰੋਟੀ ਬੁਰਕੀ ਦੀ ਨਹੀਂ, ਇਹਨੂੰ ਲੀੜੇ ਕੱਪੜੇ ਦੀ ਨਹੀਂ, ਇਹਨੂੰ ਕੀਰਤਨ ਦੀ ਭੁੱਖ ਲੱਗਦੀ ਆ ਮਰਦਾਨਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਓਏ ਗੱਜ ਕੇ ਜਪਿਆ ਕਰੋ ਵੀਰੋ, ਚਾਰ ਪੁੱਤ ਵਾਰ ਗਿਆ ਕਲਗੀਆਂ ਵਾਲਾ ਆਪਣੀ ਖਾਤਰ। ਆਖੋ ਸਤਨਾਮ। ਉਹ ਵੀਰੋ, ਮਾੜੀ ਜਿਹੀ ਬੁਰਕੀ ਟੁੱਕ ਲੇਟ ਹੋ ਜੇ ਨਾ ਸੰਗਤ, ਮਾੜਾ ਜਿਹਾ ਲੇਟ ਹੋ ਜੇ ਤੇ ਥਾਲੀ ਚਲਾ ਕੇ ਮਾਰਦਾ, ਕਹਿੰਦਾ ਰੋਟੀ ਲੇਟ ਹੋਈ ਤੇ ਹੋਈ ਕਿਉਂ? ਕਿਉਂ ਰੋਟੀ ਲੇਟ ਹੋ ਗਈ? ਇੱਥੇ ਗੁਰੂ ਗੋਬਿੰਦ ਸਿੰਘ ਬਾਜਾਂ ਵਾਲੇ ਨੇ 14 ਡੰਗ ਨਹੀਂ ਛਕਿਆ। ਆਖੋ ਸਤਨਾਮ।
ਵਾਹਿਗੁਰੂ।
14 ਡੰਗ ਅੰਨ ਜਲ ਨਹੀਂ ਛਕਿਆ ਵੀਰੋ। ਕਿਹਦੀ ਖਾਤਰ ਨਹੀਂ ਛਕਿਆ ਸੰਗਤੇ? ਤੇਰੇ ਪੁੱਤ ਨਾ ਭੁੱਖੇ ਸੌਣ। ਆਖੋ ਸਤਨਾਮ। ਤੇਰੇ ਪੁੱਤ ਸੁਖੀ ਵਸਾਉਣ ਦੀ ਖਾਤਰ ਮੇਰੇ ਬਾਜਾਂ ਵਾਲੇ ਨੇ 7 ਦਿਨ 14 ਡੰਗ ਪ੍ਰਸ਼ਾਦਾ ਮੁਖ ਨੂੰ ਨਹੀਂ ਲਾ ਕੇ ਦੇਖਿਆ। ਪਰ ਤੂੰ ਮਾਪਿਆਂ ਦੀ ਕਮਾਈ ਭੁੱਲ ਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੂੰ ਰੇਸ਼ਮੀ ਗਦੈਲਿਆਂ ਤੇ ਸੋਹਣੀਆਂ ਵਸਤੂਆਂ ਤੇ ਡੁੱਲ ਗਿਆ। ਦਾਤ ਪਿਆਰੀ ਵਿਸਰਿਆ ਦਾਤਾਰਾ, ਤੂੰ ਦਾਤੇ ਨੂੰ ਭੁੱਲ ਗਿਆ। ਤੇ ਮਹਾਂਪੁਰਖਾਂ ਨੇ ਇੱਥੇ ਪੜ੍ਹਨਾ ਵੀਰੋ, ਤੂੰ ਕੀ ਕਦਰ ਪਾਤੀ ਬਈ? ਮਾਪਿਆਂ ਨੇ ਜਨਮ ਦਿੱਤਾ ਏ, ਤੂੰ ਮਾਪਿਆਂ ਦੇ ਮੂਹਰੇ ਬੋਲੀ ਜਾਂਦਾ, ਤੂੰ ਕੀ ਕਦਰ ਪਾਤੀ? ਆਖੋ ਸਤਨਾਮ। ਪਰ ਭੋਲਿਆ ਚੇਤੇ ਰੱਖੀਂ, ਤੇਰੇ ਅੱਗੇ ਆਉਣੀਆਂ, ਉਹ ਪਿਆਰ ਨਾਲ ਪੜ੍ਹੀਏ ਜੀ।
ਤੂੰ ਤਾਂ ਭੋਲਿਆ ਕਦਰ ਨਾ ਪਾਈ। ਆ ਦਾਤ ਆ ਵੀਰੋ ਧੰਨ ਗੁਰੂ ਨਾਨਕ, ਇਹ ਮਸਾਂ ਮਿਲੀ ਆ ਮਨੁੱਖਾ ਦੇਹੀ, ਆ ਮਾਪੇ ਮਸਾਂ ਮਿਲਿਆ, ਆ ਭੈਣ ਭਰਾ ਮਸਾਂ ਮਿਲਿਆ ਵੀਰੋ। ਸਤਿਗੁਰ ਨੇ ਦਾਤਾਂ ਆਪਣੀ ਝੋਲੀ 'ਚ ਪਾਈਆਂ ਮਾਪੇ, ਸਤਿਗੁਰ ਨੇ ਦਾਤਾਂ ਆਪਣੀ ਝੋਲੀ 'ਚ ਪਾਈਆਂ ਭੈਣ ਭਰਾ ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਪਰ ਤੂੰ ਬਾਗੀ ਹੋ ਗਿਆ, ਉਹ ਪਿਆਰ ਨਾਲ ਪੜ੍ਹੀਏ। ਤੂੰ ਤਾਂ ਭੋਲਿਆ ਕਦਰ ਨਾ ਪਾਈ, ਸਤਿਗੁਰ ਨੇ ਤੈਨੂੰ ਦਾਤ ਦਿੱਤੀ ਸੀ। ਤੂੰ ਤਾਂ ਭੋਲਿਆ ਕਦਰ ਨਾ ਪਾਈ, ਗੁਰਾਂ ਨੇ ਤੈਨੂੰ ਦਾਤ ਦਿੱਤੀ ਸੀ।
ਤੂੰ ਤਾਂ ਭੋਲਿਆ ਕਦਰ ਨਾ ਪਾਈ, ਸਤਿਗੁਰ ਨੇ ਤੈਨੂੰ ਦਾਤ ਦਿੱਤੀ ਸੀ। ਤੂੰ ਤਾਂ ਭੋਲਿਆ ਕਦਰ ਨਾ ਪਾਈ, ਸਤਿਗੁਰ ਨੇ ਤੈਨੂੰ ਦਾਤ ਦਿੱਤੀ ਸੀ। ਤੂੰ ਤਾਂ ਭੋਲਿਆ ਕਦਰ ਨਾ ਪਾਈ, ਗੁਰਾਂ ਨੇ ਤੈਨੂੰ ਦਾਤ ਦਿੱਤੀ ਸੀ।
ਭੋਲਿਆ ਕਦਰ ਨਾ ਪਾਈ,
ਗੁਰਾਂ ਨੇ ਤੈਨੂੰ ਦਾਤ ਦਿੱਤੀ ਸੀ।
ਮੇਰੇ ਪਿਆਰੇ ਗੁਰਾਂ ਨੇ ਤੈਨੂੰ ਦਾਤ ਦਿੱਤੀ ਸੀ। ਸਾਡੇ ਗੁਰਾਂ ਨੇ ਤੈਨੂੰ ਦਾਤ ਦਿੱਤੀ ਸੀ।
ਪਿਆਰੇ ਜੀ ਗੁਰਾਂ ਨੇ ਤੈਨੂੰ ਦਾਤ ਦਿੱਤੀ ਸੀ। ਪਿਆਰੇ ਜੀ ਗੁਰਾਂ ਨੇ ਤੈਨੂੰ ਦਾਤ ਦਿੱਤੀ ਸੀ। ਪਿਆਰੇ ਜੀ ਗੁਰਾਂ ਨੇ ਤੈਨੂੰ ਦਾਤ ਦਿੱਤੀ ਸੀ। ਪਿਆਰੇ ਜੀ ਗੁਰਾਂ ਨੇ ਤੈਨੂੰ ਦਾਤ ਦਿੱਤੀ ਸੀ।
ਤੂੰ ਤਾਂ ਭੋਲਿਆ ਕਦਰ ਨਾ ਪਾਈ, ਗੁਰਾਂ ਨੇ ਤੈਨੂੰ ਦਾਤ ਦਿੱਤੀ ਸੀ। ਤੂੰ ਤਾਂ ਭੋਲਿਆ ਕਦਰ ਨਾ ਪਾਈ, ਗੁਰਾਂ ਨੇ ਤੈਨੂੰ ਦਾਤ ਦਿੱਤੀ ਸੀ।
ਤੂੰ ਤਾਂ ਭੋਲਿਆ ਕਦਰ ਨਾ ਪਾਈ, ਸਤਿਗੁਰ ਨੇ ਤੈਨੂੰ ਦਾਤ ਦਿੱਤੀ ਸੀ। ਤੂੰ ਤਾਂ ਭੋਲਿਆ ਕਦਰ ਨਾ ਪਾਈ, ਗੁਰਾਂ ਨੇ ਤੈਨੂੰ ਦਾਤ ਦਿੱਤੀ ਸੀ। ਭੋਲਿਆ ਕਦਰ ਨਾ ਪਾਈ, ਗੁਰਾਂ ਨੇ ਤੈਨੂੰ ਦਾਤ ਦਿੱਤੀ ਸੀ।
ਇਹ ਗੁਰਾਂ ਦੀਆਂ ਦਾਤਾਂ ਏ ਮਾਪੇ ਵੀਰੋ, ਮਾਂ ਦੁਬਾਰਾ ਮਿਲ ਜੂਗੀ ਸੰਗਤੇ? ਕੋਈ ਭੁਲੇਖਾ ਰਹਿ ਜੇ ਮਨ 'ਚ, ਮਾਂ ਨਹੀਂ ਦੁਬਾਰਾ ਮਿਲਣੀ ਤੇ ਨਾ ਪਿਤਾ ਦੁਬਾਰਾ ਮਿਲੇ, ਨਾ ਦਾਦਾ ਦਾਦੀ ਦੁਬਾਰਾ ਮਿਲਣ ਤੇ ਨਾ ਭੈਣ ਭਰਾ ਦੁਬਾਰਾ ਮਿਲੇ। ਪੁੱਛ ਕੇ ਦੇਖਿਓ ਵੀਰੋ ਬਾਬਾ ਅਜੀਤ ਸਿੰਘ ਨੂੰ, ਪੁੱਛ ਕੇ ਦੇਖਿਓ ਵੀਰੋ ਗੁਰੂ ਕਲਗੀਧਰ ਦੇ ਪੁੱਤਰਾਂ ਨੂੰ, ਪੁੱਛ ਕੇ ਤਾਂ ਦੇਖਿਓ ਸੰਗਤੇ।
ਪੁੱਛ ਕੇ ਦੇਖਿਓ ਬਾਬਾ ਜੁਝਾਰ ਸਿੰਘ ਨੂੰ, ਪੁੱਛ ਕੇ ਦੇਖਿਓ ਜੋਰਾਵਰ ਫਤਿਹ ਸਿੰਘ ਨੂੰ, ਵੀਰਾਂ ਦਾ ਵਿਛੋੜਾ ਹੁੰਦਾ ਕੀ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ ਦਾਦੀ ਮਾਂ ਦੀ ਉਂਗਲ ਲਾ ਕੇ, ਮੇਰਾ ਵਿਸ਼ਾ ਨਹੀਂ ਪਰ ਮੈਂ ਕਹਿਣਾ ਚਾਹੁੰਦਾ ਸੰਗਤੇ, ਦਾਦੀ ਮਾਂ ਦੀ ਉਂਗਲ ਲਾ ਕੇ ਜੋਰਾਵਰ ਤੇ ਫਤਿਹ ਸਿੰਘ ਤੁਰੇ। ਤੇ ਹੁਣ ਤੁਰਦੇ ਆ, ਕਾਲੀਆਂ ਬੋਲੀਆਂ ਰਾਤਾਂ ਏ, ਤੇ ਨਿੱਕੇ ਨਿੱਕੀਆਂ ਜਿੰਦਾਂ ਦਾਦੀ ਮਾਂ ਨੂੰ ਪੁੱਛਦੀਆਂ, ਕਹਿੰਦੀਆਂ, ਮਾਂ ਪਿਤਾ ਜੀ ਕਿੱਥੇ ਆ? ਦਾਦੀ ਮਾਂ ਨੂੰ ਪੁੱਛਦੇ ਆ ਵੀਰੋ ਨਿੱਕੇ ਸਾਹਿਬਜ਼ਾਦੇ, ਕਹਿੰਦੇ ਦਾਦੀ ਮਾਂ ਪਿਤਾ ਕਿੱਥੇ ਆ? ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ ਦਾਦੀ ਮਾਂ ਪਿਤਾ ਕਿੱਥੇ ਆ? ਤੇ ਹੁਣ ਦਾਦੀ ਮਾਂ ਤਾਂ ਸਾਰਾ ਕੁਝ ਜਾਣਦੀ ਸੀ, ਦਾਦੀ ਮਾਂ ਤਾਂ ਸਾਰਾ ਕੁਝ ਜਾਣਦੀ ਸੀ ਸੰਗਤੇ। ਘੁੱਟ ਕੇ ਜੱਫੀ 'ਚ ਲੈ ਲਏ ਦੋਨੇ ਨਿੱਕੇ ਪੋਤਰੇ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਥੋੜੀ ਜਿਹੀ ਵਾਟ ਗਏ, ਥੋੜੀ ਜਿਹੀ ਵਾਟ ਗਏ ਸੰਗਤੇ, ਤੇ ਨਿੱਕਾ ਬੋਲਿਆ ਬਾਬਾ ਫਤਿਹ ਸਿੰਘ, ਕਹਿੰਦੇ ਮਾਂ, ਦਾਦੀ ਮਾਂ, ਮੇਰਾ ਵੱਡਾ ਭਰਾ ਜੀਤ ਕਿੱਥੇ ਆਇਆ? ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਾਂ ਮੇਰਾ ਵੱਡਾ ਭਰਾ ਜੁਝਾਰ ਕਿੱਥੇ ਆ? ਤੇ ਦਾਦੀ ਮਾਂ ਨੇ ਠੰਡਾ ਹੋਂਕਾ ਭਰਿਆ ਸੰਗਤੇ, ਦਾਦੀ ਮਾਂ ਨੇ ਠੰਡਾ ਹੋਂਕਾ ਭਰਿਆ ਏ। ਠੰਡਾ ਹੋਂਕਾ ਭਰ ਕੇ ਕਹਿੰਦੀ, ਪੁੱਤ ਉਹ ਜੰਗ ਨੂੰ ਗਏ ਆ, ਆਖੋ ਸਤਨਾਮ। ਤੇ ਪਤਾ ਕੀ ਬੋਲੇ ਜੀ ਨਿੱਕੇ? ਕਿਵੇਂ ਆ ਭੈਣਾਂ ਭਰਾਵਾਂ ਦਾ ਪਿਆਰ ਵੀਰੋ, ਐਵੇਂ ਨਾ ਲੜੀ ਜਾਇਆ ਕਰੋ ਪਿਆਰ ਵਾਲਿਓ। ਹੁਣ ਨਿੱਕੇ ਸਾਹਿਬਜ਼ਾਦੇ ਬੋਲੇ, ਕਹਿੰਦੇ ਦਾਦੀ ਮਾਂ ਜਦੋਂ ਜੰਗ ਸੇ ਲੌਟ ਕਰ ਜੀਤ ਤੇ ਜੁਝਾਰ ਆਏਂਗੇ, ਜਦੋਂ ਜੰਗ ਸੇ ਲੌਟ ਕਰ ਆਏਂਗੇ ਨਾ ਵੱਡੇ ਭਰਾ ਸਾਡੇ ਜੀਤ ਤੇ ਜੁਝਾਰ, ਕਹਿੰਦੇ ਅਸੀਂ ਰੁੱਸ ਜਾਂਗੇ, ਅਸੀਂ ਰੂਸ ਜਾਂਗੇ, ਅਸੀਂ ਰੁੱਸ ਜਾਂਗੇ, ਅਸੀਂ ਉਹਨਾਂ ਨਾਲ ਬੋਲਣਾ ਨਹੀਂ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਦਾਦੀ ਮਾਂ ਨੇ ਘੁੱਟ ਕੇ ਜੱਫੀ ਚ ਲਏ ਪੋਤਰੇ, ਕਹਿੰਦੀ ਪੁੱਤ ਉਹ ਭਾਵੇ ਕਰਤਾਰ ਨੂੰ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦੀ ਕਰਤਾਰ ਨੂੰ ਜਿਉਂ ਭਾਉਂਦੀ ਆ ਪੁੱਤਰਾ ਉਵੇਂ ਹੀ ਹੋਊਗੀ। ਪਰ ਵੀਰੋ ਪੁੱਛ ਕੇ ਦੇਖਿਓ ਜਦੋਂ ਸਰਸਾ ਨਦੀ ਤੇ ਵੀਰਾਂ ਨਾਲ ਵੀਰਾਂ ਦਾ ਵਿਛੋੜਾ ਪਿਆ ਹੋਊਗਾ। ਪੁੱਛ ਕੇ ਦੇਖਿਓ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲੋਂ ਛੋਟੇ ਸਾਹਿਬਜ਼ਾਦਿਆਂ ਤੇ ਸਭ ਤੋਂ ਪਿਆਰੀ ਮਾਂ 80 ਸਾਲ ਦੀ ਬਜ਼ੁਰਗ ਮਾਤਾ ਦਾ ਠੰਡੇ ਬੁੱਢੇ ਹੱਡਾਂ ਦਾ ਵਿਛੋੜਾ ਪਿਆ ਹੋਊਗਾ, ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਤੇ ਵੀਰੋ ਆਪਾਂ ਵਿਛੜੇ ਵੇ ਆ ਕਲਗੀਧਰ ਤੋਂ, ਆਪਾਂ ਵਿਛੜੇ ਆ ਧੰਨ ਗੁਰੂ ਨਾਨਕ ਤੋਂ। ਤੇ ਜੇ ਆਪਾਂ ਜੁਆਇੰਟ।